ਪਿਛਲੇ ਇਕਿਆਸੀ ਦਿਨਾਂ ਤੋਂ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਪੰਜਾਬ ਸਰਕਾਰ ਵਿਰੁੱਧ ਧਰਨਾ ਲਾ ਕੇ ਲੜੀਵਾਰ ਭੁੱਖ ਹੜਤਾਲ ਤੇ ਬੈਠੇ ਕੰਪਿਊਟਰ ਅਧਿਆਪਕਾਂ ਵੱਲੋਂ ਅੱਜ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਨਾਲ ਹੋਣ ਵਾਲੀ ਮੀਟਿੰਗ ਰੱਦ ਹੋਣ ਤੇ ਆਪ ਸਰਕਾਰ ਦੀ ਸਮੁੱਚੀ ਲੀਡਰਸ਼ਿਪ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਨਾ ਕੇਵਲ ਆਪਣਾ ਰੋਸ ਪ੍ਰਗਟ ਕੀਤਾ ਗਿਆ, ਬਲਕਿ ਚੌਵੀ ਨਵੰਬਰ ਨੂੰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਸੰਗਰੂਰ ਵਿਖੇ ਹੋਣ ਜਾ ਰਹੀ ਸੂਬਾ ਪੱਧਰੀ ਰੋਸ ਰੈਲੀ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦਾ ਵੀ ਐਲਾਨ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਆਗੂਆਂ ਨੇ ਸਰਕਾਰ ਉੱਤੇ ਗੰਭੀਰ ਦੋਸ਼ ਲਗਾਉਂਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਦੌਰਾਨ ਕੀਤੇ ਵਾਅਦੇ ਹੁਣ ਤੱਕ ਪੂਰੇ ਨਹੀਂ ਕੀਤੇ ਗਏ। ਆਗੂਆਂ ਨੇ ਦੋਸ਼ ਲਗਾਇਆ ਕਿ ਸਰਕਾਰ ਵੱਲੋਂ ਹਰ ਵਾਰ ਉਹਨਾਂ ਨੂੰ ਮੀਟਿੰਗ ਲਈ ਸਮਾਂ ਦੇਣ ਤੋਂ ਬਾਅਦ ਰੱਦ ਕਰ ਦਿੱਤਾ ਜਾਂਦਾ ਹੈ। ਇਸ ਮੌਕੇ ਉਹਨਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਜਲਦ ਨਾ ਮੰਨੀਆਂ ਗਈਆਂ ਤਾਂ ਉਹ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਹੋਏ ਲੜੀਵਾਰ ਭੁੱਖ ਹੜਤਾਲ ਨੂੰ ਮਰਨ ਵਰਤ ਵਿੱਚ ਤਬਦੀਲ ਕਰਨ ਲਈ ਮਜਬੂਰ ਹੋਣਗੇ।
ਨਿਕੰਮਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਧਿਆਪਕਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੰਪਿਊਟਰ ਅਧਿਆਪਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਿਕੰਮਾ ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠਾ ਸਿੱਖਿਆ ਮੰਤਰੀ ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੁਹਾਡਾ ਨਾਮ ਕੀ ਹੈ ਜੀ? ਤੁਹਾਡੀ ਕਿਹੜੀ ਯੂਨੀਅਨ ਹੈ? ਤੁਸੀਂ ਇਹ ਕਿੰਨੀ ਦੇਰ ਤੋਂ ਭੁੱਖ ਹੜਤਾਲ ਤੇ ਬੈਠੇ ਹੋ?
ਜੋਨੀ ਸਿੰਗਲਾ, ਕੰਪਿਊਟਰ ਅਧਿਆਪਕ, ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਤੋਂ ਹੈ ਜੀ। ਅਸੀਂ ਇਕਿਆਸੀ ਦਿਨਾਂ ਤੋਂ ਪਿਛਲੇ ਲੜੀਵਾਰ ਭੁੱਖ ਹੜਤਾਲ ਕਰ ਰਹੇ ਹਾਂ ਇੱਥੇ।
ਕਿਸੇ ਮੰਤਰੀ ਨਾਲ ਜਾਂ ਕਿਸੇ ਹੋਰ ਨਾਲ ਤੁਹਾਡੀ ਗੱਲਬਾਤ ਹੋਈ? ਅੱਜ ਤੁਹਾਡੇ ਵੀਹ ਤਰੀਕ ਦੀ ਵੀਹ ਤਰੀਕ ਤੁਹਾਡੀ ਮੀਟਿੰਗ ਤੈਅ ਹੋਈ ਸੀ, ਕੀ ਕਹਿਣਾ ਚਾਹੋਗੇ ਤੁਸੀਂ?
ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਹਿਲਾਂ ਤਾਂ ਸਰਕਾਰ ਜੀ ਮੀਟਿੰਗਾਂ ਨਹੀਂ ਦਿੰਦੀ, ਮਿਲਦੀ ਨਹੀਂ। ਜੇ ਅੱਜ ਸਿੱਖਿਆ ਮੰਤਰੀ ਨਾਲ ਵੀਹ ਨਵੰਬਰ ਨੂੰ ਮੀਟਿੰਗ ਤੈਅ ਹੋਈ ਸੀ, ਹਰ ਵਾਰ ਦੀ ਤਰ੍ਹਾਂ ਉਹ ਇਸ ਵਾਰ ਵੀ ਰੱਦ ਹੋ ਗਈ, ਪੋਸਟਪੋਨ ਹੋ ਗਈ ਪੱਚੀ ਨਵੰਬਰ ਤੇ। ਬੜੀ ਦੁੱਖ ਨਾਲ ਕਹਿਣਾ ਪੈ ਰਿਹਾ, ਸਿੱਖਿਆ ਮੰਤਰੀ ਜਿਹੜੇ ਸਿੱਖਿਆ ਵਿਭਾਗ ਦੇ ਮੁਖੀ ਹੈ, ਉਹਨਾਂ ਦੁਆਰਾ ਬਾਰ-ਬਾਰ ਮੀਟਿੰਗਾਂ ਦੇ ਕੇ ਰੱਦ ਕਰ ਦਿੱਤੀਆਂ ਜਾਂਦੀਆਂ, ਬਾਰ-ਬਾਰ ਆਪਦਾ ਦੀਵਾਲੀ ਦਾ ਤੋਹਫਾ ਕਹਿ ਕੇ ਕੰਪਿਊਟਰ ਅਧਿਆਪਕਾਂ ਨੂੰ ਦੇਵਾਂਗੇ, ਉਹ ਤੋਂ ਭੱਜਿਆ ਜਾਂਦਾ ਹੈ। ਪਿਛਲੇ ਦੋ ਸਾਲ ਹੋ ਗਏ ਅਸੀਂ ਉਸ ਤੋਹਫੇ ਦੀ ਉਡੀਕ ਕਰਦੇ ਹਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਤੋਂ। ਬਹੁਤ ਨਿਰਾਸ਼ਾ ਹੈ ਜੀ ਹਰਜੋਤ ਬੈਂਸ ਤੋਂ ਸਾਨੂੰ।
ਹੁਣ ਅੱਗੇ ਅਗਲਾ ਤੁਸੀਂ ਕੀ ਆਪਣਾ ਪ੍ਰੋਗਰਾਮ ਤੈਅ ਕਰ ਰਹੇ ਹੋ?
ਅਗਲਾ ਸਾਡਾ ਪ੍ਰੋਗਰਾਮ ਹੈ ਚੌਵੀ ਨਵੰਬਰ ਨੂੰ ਸੰਗਰੂਰ ਵਿਖੇ ਬਹੁਤ ਵੱਡੀ ਰੈਲੀ ਕਰ ਰਹੇ ਹੈਗੇ, ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਅਤੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ, ਹਰਜੋਤ ਬੈਂਸ ਨੂੰ, ਵਿੱਤ ਮੰਤਰੀ ਹਰਪਾਲ ਚੀਮਾ ਨੂੰ ਸ਼ੀਸ਼ਾ ਦਿਖਾਉਣ ਵਾਸਤੇ ਕਿ ਉਹਨਾਂ ਦੁਆਰਾ ਪੰਜਾਬ ਦੇ ਲੋਕਾਂ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ। ਜਿਹੜੀਆਂ ਗੱਲਾਂ ਕਰਦੇ ਸੀ ਇਹ ਅਧਿਆਪਕ ਧਰਨੇ ਨਹੀਂ ਲਾਉਂਦੇਗੇ, ਕੋਈ ਅਧਿਆਪਕ, ਸਾਰੇ ਅਧਿਆਪਕ ਸਕੂਲਾਂ ਵਿੱਚ ਮਿਲਣਗੇ। ਸਾਰੇ ਕੰਪਿਊਟਰ ਅਧਿਆਪਕ ਸੰਗਰੂਰ ਮੋਰਚੇ ਅਤੇ ਰੈਲੀਆਂ ਵਿੱਚ ਹਾਜ਼ਰ ਹੈ, ਧਰਨੇ ਲਾ ਰਹੇ ਹੈ ਤੇ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਦੀ, ਡੁੱਬ ਕੇ ਮਰ ਜਾਣ ਵਾਲੀ ਗੱਲ ਹੈ ਭਗਵੰਤ ਮਾਨ ਲਈ, ਜਿਹੜੇ ਸਰੇਆਮ ਸੜਕਾਂ ਤੇ ਝੂਠ ਬੋਲਦੇ ਹੈ।
ਤੁਹਾਡੇ ਨਾਲ ਕਿਹੜੀ ਕਿਹੜੀ ਯੂਨੀਅਨ ਨੇ ਤੁਹਾਡੇ ਨਾਲ ਧਰਨੇ 'ਚ ਚੌਵੀ ਤਰੀਕ ਨੂੰ ਆਈ?
ਚੌਵੀ ਤਰੀਕ ਨੂੰ ਜੀ ਸਾਡੀਆਂ ਭਰਾਤਰੀ ਜਥੇਬੰਦੀਆਂ ਜਿਵੇਂ ਕਿ Democratic Teacher Front Punjab, Government Teacher Union ਅਤੇ ਕਿਰਤੀ ਕਿਸਾਨ ਯੂਨੀਅਨ, ਹੋਰ ਕਈ ਭਰਾਤਰੀ ਜਥੇਬੰਦੀਆਂ ਜਿਹੜਾ ਸਾਥ ਦੇਣਗੀਆਂ ਸਾਡੇ ਇਸ ਮੋਰਚੇ 'ਚ, ਇਸ ਰੈਲੀ 'ਚ ਅਤੇ ਚੌਵੀ ਤਰੀਕ ਨੂੰ ਭਰਵੀਂ ਸ਼ਮੂਲੀਅਤ ਕਰਨਗੀਆਂ।
ਹੁਣ ਤੋਂ ਸਿਵਾਏ ਹੋਰ ਤੁਹਾਡਾ ਕੀ ਪ੍ਰੋਗਰਾਮ ਤੁਸੀਂ ਲਿਖਿਆ ਹੈ? ਤੁਹਾਡੀਆਂ ਸਰਕਾਰ ਬਹੁਤ ਲੰਬੇ ਸਮੇਂ ਤੋਂ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ।
ਇਸ ਤੋਂ ਬਾਅਦ ਜੀ ਜਲਦੀ ਹੀ ਜੇ ਇਹ ਭੁੱਖ ਹੜਤਾਲ ਲੜੀਵਾਰ ਅਤੇ ਚੌਵੀ ਦੀ ਰੈਲੀ ਸਕਸੈਸਫੁਲ ਨਹੀਂ ਹੁੰਦੀ, ਦਸੰਬਰ ਦੇ ਵਿੱਚ ਇਸ ਲੜੀਵਾਰ ਭੁੱਖ ਹੜਤਾਲ ਨੂੰ ਮਰਨ ਵਰਤ ਵਿੱਚ ਤਬਦੀਲ ਕਰਨ ਬਾਰੇ ਕਮੇਟੀ ਦੁਆਰਾ ਫੈਸਲਾ ਲਿਆ ਜਾਊਗਾ ਅਤੇ ਸਰਕਾਰ ਨੂੰ ਦੱਸਿਆ ਜਾਊਗਾ ਕਿ ਪੰਜਾਬ ਦੇ ਲੋਕ ਮਰਨ ਨੂੰ ਤਿਆਰ ਹੈ ਜੇ ਉਹ ਆਪਦੇ ਵਾਅਦੇ ਪੂਰੇ ਨਹੀਂ ਕਰਦੇ।
ਹੁਣ ਜਿਵੇਂ ਅੱਜ ਵੋਟਾਂ ਪੈ ਰਹੀਆਂ ਨੇ, ਅਹ ਜਿਮਨੀ ਚੋਣਾਂ ਹੋ ਹੋ ਰਹੀਆਂ ਨੇ, ਉਹਦੇ ਵੋਟਾਂ ਪੈ ਰਹੀਆਂ, ਕੀ ਕਹਿਣਾ ਚਾਹੋਗੇ?
ਇਹਨਾਂ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਦੀ ਆਪ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇੱਕ ਸਿੰਗਲ ਵੋਟ ਵੀ ਨਹੀਂ ਜਾਣੀ ਚਾਹੀਦੀ। ਇਹ ਝੂਠੇ ਲਾਰਿਆਂ ਵਾਲੀ ਸਰਕਾਰ ਹੈ ਤੇ ਇਹਨਾਂ ਨੂੰ ਵੋਟ ਪਾ ਕੇ ਆਪਾਂ ਆਪਦਾ ਪੰਜਾਬ ਦਾ ਭਵਿੱਖ ਬਰਬਾਦ ਨਾ ਕਰੀਏ।
ਹਾਂਜੀ, ਤੁਹਾਡਾ ਨਾਮ ਕੀ ਹੈ ਤੇ ਤੁਸ- ਤੁਸੀਂ ਅੱਜ ਕਿੰਨਵੇਂ ਦਿਨ ਤੇ ਭੁੱਖ ਹੜਤਾਲ ਤੇ ਬੈਠੇ ਹੋ?
ਮੇਰਾ ਨਾਮ ਰਣਜੀਤ ਸਿੰਘ। ਮੈਂ ਅ, ਵੈਸੇ ਸਾਡਾ ਜਿਹੜਾ ਧਰਨਾ ਹੈਗਾ ਇਹ ਇਕਿਆਸੀਵੇਂ ਦਿਨ ਦੇ ਵਿੱਚ ਪਹੁੰਚ ਗਿਆ ਤੇ ਮੈਂ ਸੋਲ੍ਹਵੀਂ ਵਾਰ ਇੱਥੇ ਭੁੱਖ ਹੜਤਾਲ ਤੇ ਬੈਠਾ। ਬੜੀ ਮਾੜੀ ਗੱਲ ਆ ਜੀ। ਦੇਖੋ, ਅ, ਸਰਕਾਰ ਜਦੋਂ ਸੱਤਾ ਦੇ ਵਿੱਚ ਨਹੀਂ ਆਈ ਸੀ, ਉਸ ਸਮੇਂ ਇਹ ਵਾਅਦੇ ਕਰਕੇ ਆਏ ਸੀ ਕਿ ਅਸੀਂ ਸੜਕਾਂ ਤੇ ਧਰਨੇ ਨਹੀਂ ਲੱਗਣ ਦੇਵਾਂਗੇ। ਹੁਣ ਤੁਸੀਂ ਦੇਖ ਲਓ, ਅੱਜ ਸਾਡਾ ਇੱਥੇ ਧਰਨਾ ਜਿਹੜਾ ਹੈਗਾ ਇਕਿਆਸੀਵੇਂ ਦਿਨ ਦੇ ਵਿੱਚ ਪਹੁੰਚ ਗਿਆ। ਕੀ ਸਰਕਾਰ ਅੰਨ੍ਹੀ ਹੈ ਕਿ ਸਰਕਾਰ ਨੂੰ ਇੱਥੇ ਸੜਕਾਂ ਤੇ ਬੈਠੇ ਕੰਪਿਊਟਰ ਅਧਿਆਪਕ ਨਹੀਂ ਨਜ਼ਰ ਆਉਂਦੇ?
ਹੁਣ ਅਗਲਾ ਪ੍ਰੋਗਰਾਮ ਕੀ ਲਿਖਿਆ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡਾ ਵੈਸੇ ਤਾਂ ਅਗਲਾ ਪ੍ਰੋਗਰਾਮ ਜਿਹੜਾ ਹੈਗਾ, ਚੌਵੀ ਤਰੀਕ ਦੀ ਅਸੀਂ ਰੈਲੀ ਕਰਨੀ ਹੈ ਸੰਗਰੂਰ ਵਿਖੇ। ਸਰਕਾਰ ਨੂੰ ਦਿਖਾਵਾਂਗੇ ਉਹਦਾ ਨੰਗਾ ਚਿਹਰਾ ਵੀ ਹਾਂ, ਜਿਹੜਾ ਸ- ਸਾਡੇ ਨਾਲ ਜਿਹੜੇ ਤੁਸੀਂ ਵਾਅਦੇ ਕੀਤੇ ਗਏ ਸੀਗੇ, ਮੀਟਿੰਗਾਂ ਦੇ ਕੇ ਤੁਸੀਂ ਬਾਰ-ਬਾਰ ਜਿਹੜੇ ਉਹਨਾਂ ਤੋਂ ਭੱਜਦੇ ਸੀਗੇ, ਇਹ ਉਹਨਾਂ ਬਾਰੇ ਦਿਖਾਇਆ ਜਾਊਗਾ। ਇਸ ਤੋਂ ਬਾਅਦ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਦਸੰਬਰ ਦੇ ਵਿੱਚ ਅਸੀਂ ਕਮੇਟੀ ਦੁਆਰਾ ਫੈਸਲਾ ਲਿਆ ਜਾਊਗਾ ਇਸ ਭੁੱਖ ਹੜਤਾਲ ਸੰਘਰਸ਼ ਕਮੇਟੀ ਦੁਆਰਾ, ਤੇ ਇਸ ਧਰਨੇ ਨੂੰ ਮਰਨ ਵਰਤ ਦੇ ਵਿੱਚ ਤਬਦੀਲ ਕੀਤਾ ਜਾਊਗਾ।